ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਾਂ ਬਣਾਉਣ ਲੱਗੇ ਰਾਮ ਤੋਰੀਆਂ ਦੀ ਸਬਜ਼ੀ। ਰਾਮ ਤੋਰੀਆਂ ਆਪਾਂ ਨੇ ਕੱਟ ਲਈਆਂ ਜੀ। ਦਲਾਵੇਂ ਛੋਲੇ ਆਪਾਂ ਨੇ ਤਿੰਨ ਚਾਰ ਘੰਟੇ ਪਹਿਲਾਂ ਭਿਉਂ ਕੇ ਰੱਖਤੇ ਸੀਗੇ ਜੀ। ਹਾਂਜੀ, ਤਿੰਨ ਚਾਰ ਘੰਟੇ ਪਹਿਲਾਂ ਆਪਾਂ ਨੇ ਭਿਉਂ ਕੇ ਰੱਖੇ ਸੀ। ਹੁਣ ਜੀ ਆਪਾਂ ਇਹਨਾਂ ਦਾ ਐਕਸਟਰਾ ਪਾਣੀ ਕੱਢਤਾ। ਇੱਧਰ ਆਪਾਂ ਨੇ ਨਮਕ ਮਿਰਚ ਮਸਾਲੇ ਘੋਲ ਕੇ ਰੱਖੇ ਨੇ। ਥੋੜ੍ਹਾ ਜਿਹਾ ਜੀ ਆਪਾਂ ਨੇ ਦਹੀਂ ਪਾ ਲਿਆ ਸੀ, ਬਾਕੀ ਪਾਣੀ ਪਾ ਕੇ ਘੋਲ ਕੇ ਰੱਖ ਲਏ। ਘੋਲ ਕੇ ਪਾਉਣ ਦੇ ਨਾਲ ਜੀ ਇੱਕ ਤਾਂ ਆਪਣੀ ਸਬਜ਼ੀ ਦੀ ਸ਼ਾਈਨਿੰਗ ਆ ਜਾਂਦੀ ਹੈ ਅਤੇ ਟੇਸਟ ਵੀ ਵਧੀਆ ਬਣ ਜਾਂਦਾ। ਇੱਧਰ ਆਪਾਂ ਨੇ ਲਏ ਨੇ ਜੀ ਪਿਆਜ਼, ਆਪਾਂ ਨੇ ਲੰਬੇ ਲੰਬੇ ਕੱਟੇ ਨੇ, ਲਸਣ, ਅਦਰਕ। ਇੱਧਰ ਜੀ ਕੁੱਕਰ ਦੇ ਵਿੱਚ ਆਪਾਂ ਨੇ ਤੇਲ ਗਰਮ ਰੱਖਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀ ਤੇਲ ਗਰਮ ਹੋ ਚੁੱਕਿਆ, ਜੀਰਾ ਪਾ ਦਾਂਗੇ। ਹਾਂਜੀ, ਆਪਾਂ ਪਾ ਦਾਂਗੇ ਇਹਦੇ ਵਿੱਚ ਲਸਣ। ਪਹਿਲਾਂ ਆਪਾਂ ਥੋੜ੍ਹਾ ਜਿਹਾ ਜੀਰਾ ਤੜਕ ਲਿਆ ਜੀ, ਪਾਤਾ ਲਸਣ। ਥੋੜ੍ਹਾ ਜਿਹਾ ਲਸਣ ਨੂੰ ਪਕਾ ਲਾਂਗੇ, ਫਿਰ ਆਪਾਂ ਬਾਅਦ ਦੇ ਵਿੱਚ ਪਿਆਜ਼ ਐਡ ਕਰਾਂਗੇ। ਹੁਣ ਆਪਾਂ ਕਰ ਦਾਂਗੇ ਪਿਆਜ਼, ਆਪਾਂ ਨੇ ਲੰਬੇ ਲੰਬੇ ਕੱਟੇ ਨੇ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਪਕਾ ਲਾਂਗੇ। ਜਿਹੜੇ ਭੈਣ ਭਰਾ ਜੀ ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਡੇਲੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਆਪਣੇ ਵਿਊ ਬਹੁਤ ਘੱਟ ਆਉਂਦੇ ਨੇ। ਹੁਣ ਆਪਾਂ ਜੀ ਇਹਦੇ ਵਿੱਚ ਰਾ ਰਾਮ ਤੋਰੀਆਂ ਤੇ ਦਲਾਮੇ ਛੋਲੇ ਜਿਹੜੇ ਆਪਾਂ ਨੇ ਤਿੰਨ ਚਾਰ ਘੰਟੇ ਪਹਿਲਾਂ ਭਿਉਂ ਕੇ ਰੱਖਤੇ ਸੀ ਮਸਾਲੇ ਦੇ ਵਿੱਚ, ਉਹ ਐਡ ਕਰ ਦਾਂਗੇ। ਰਾਮ ਤੋਰੀ ਦੇ ਵਿੱਚ ਜੀ ਆਪਣੇ ਚਨਾ dal ਪਾਉਣ ਦੇ ਨਾਲ ਆਪਣੀ ਜਿਹੜੀ ਸਬਜ਼ੀ ਹੈ ਜੀ ਬਹੁਤ ਵਧੀਆ ਬਣ ਜਾਂਦੀ ਹੈ। ਰਾਮ ਤੋਰੀ ਪਾ ਲਓ ਜੀ, ਚਾਹੇ ਲੌਕੀ ਪਾ ਲਓ, ਕੱਦੂ ਪਾ ਲਓ, ਆਪਾਂ ਕੋਈ ਵੀ ਸਬਜ਼ੀ ਐਡ ਕਰ ਸਕਦੇ ਹਾਂ। ਮਸਾਲੇ ਦੇ ਵਿੱਚ ਪਾ ਕੇ ਜੀ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਜਿਹੜੇ ਨੋਰਮਲ ਨਮਕ ਮਿਰਚ ਮਸਾਲੇ ਦਹੀਂ 'ਚ ਘੋਲ ਕੇ ਰੱਖੇ ਨੇ, ਉਹ ਐਡ ਕਰ ਦਾਂਗੇ। ਥੋੜ੍ਹਾ ਜਿਹਾ ਦਹੀਂ ਪਾਇਆ ਸੀ ਜੀ, ਬਾਕੀ ਵਿੱਚ ਆਪਾਂ ਨੇ ਪਾਣੀ ਪਾ ਕੇ ਚੰਗੀ ਤਰ੍ਹਾਂ ਘੋਲ ਤਿਆਰ ਕਰ ਲਿਆ ਸੀ। ਸਾਰੇ ਸਬਜ਼ੀ ਦੇ ਵਿੱਚ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਕੱਟਿਆ ਜੀ ਅਦਰਕ ਵੀ ਵਿੱਚ ਐਡ ਕਰ ਦਾਂਗੇ।
ਅਦਰਕ ਨੂੰ ਜੀ ਵਿੱਚ ਪਾ ਕੇ ਸਾਰੀ ਸਬਜ਼ੀ ਦੇ ਚੰਗੀ ਤਰ੍ਹਾਂ ਆਪਾਂ ਇਹਨੂੰ ਮੈਸ਼ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਕੜਛੀ ਦੇ ਨਾਲ ਚੰਗੀ ਤਰ੍ਹਾਂ ਹਿਲਾ ਦਾਂਗੇ। ਆਪਾਂ ਜੀ ਪਾਣੀ ਐਡ ਕਰ ਦਾਂਗੇ। ਥੋੜ੍ਹਾ ਜਿਹਾ ਪਾਣੀ ਜੀ ਆਪਾਂ ਹੋਰ ਐਡ ਕਰ ਦਾਂਗੇ। ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਹਾਂਜੀ, ਤਿੰਨ ਕੱਪ ਵਿਸਲ ਵਜਾਵਾਂਗੇ। ਹਾਂਜੀ, ਕੁੱਕਰ ਜੀ ਆਪਾਂ ਨੇ ਖੋਲ੍ਹ ਲਿਆ, dal ਆਪਣੀ ਬਣ ਕੇ ਤਿਆਰ। ਥੋੜ੍ਹਾ ਜਿਹਾ ਜੀ ਆਪਾਂ ਵਿੱਚ ਘੋਟਣਾ ਫੇਰ ਲਿਆ ਸੀ ਤੇ ਹੁਣ ਆਪਣੀ ਬਣ ਗਈ sabji। ਆਪਾਂ ਇੱਕ ਤੁਸਕ ਦੇ ਵਿੱਚ ਕੱਢ ਲਾਂਗੇ ਇਹਨੂੰ। ਸਾਰੀ sabji ਜੀ ਆਪਾਂ ਨੇ ਪਾ ਲਈ ਇੱਕ ਤੁਸਕ ਦੇ ਵਿੱਚ। ਹਾਂਜੀ, ਦੇਖੋ ਜੀ ਆਪਣੀ sabji ਬਣ ਕੇ ਤਿਆਰ। ਆਪਾਂ ਥੋੜ੍ਹੀ ਜਿਹੀ ਗਾੜ੍ਹੀ ਓ ਰੱਖੀ ਆ ਜੀ, ਜੇ ਤੁਸੀਂ ਪਤਲੀ ਥੋੜ੍ਹੀ ਜਿਹੀ ਰੱਖਣੀ ਹੈ ਤਾਂ ਰੱਖ ਸਕਦੇ ਹੋ। ਦੇਖੋ ਜੀ ਕਿੰਨੀ ਵਧੀਆ ਆਪਣੀ ਬਣੀ ਹੈ sabji। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ, ਆਪਣੇ ਵਿਊ ਬਹੁਤ ਘੱਟ ਆਉਂਦੇ ਨੇ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ ਜੀ, ਸਾਰੇ ਭੈਣ ਭਰਾ ਖੁਸ਼ ਰਹਿਣ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।